ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਜੋ ਵੀ ਸਾਡੇ ਭਰਾ ਦਿਲ ਦੇ ਵਿੱਚ ਤਮੰਨਾ ਰੱਖਦੇ ਆ ਜਾਂ ਜਿਨ੍ਹਾਂ ਦੇ ਵੀ ਜਜ਼ਬਾਤ ਨੇ, ਉਹਨਾਂ ਸਾਰਿਆਂ ਦਾ ਸਭ ਤੋਂ ਪਹਿਲਾਂ ਧੰਨਵਾਦ ਜੀ। ਤੁਸੀਂ ਬਹੁਤ ਵਧੀਆ ਸੋਚ ਤੁਹਾਡੀ ਹੈ, ਪ੍ਰਮਾਤਮਾ ਨੇ ਦਿੱਤੀ। ਪਰ ਆਪਾਂ ਨੂੰ ਕੋਈ ਵੀ ਚੰਗਾ ਕਦਮ ਚੱਕਣ ਲਈ ਵੀ ਕੁਝ ਗੱਲਾਂ ਧਿਆਨ ਗੋਚਰੇ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜੇ ਆਪਾਂ ਜਜ਼ਬਾਤੀ ਹੋ ਕੇ ਮਤਲਬ ਕੋਈ ਵੀ ਕੰਮ ਕਰਦੇ ਆ, ਸ਼ੁਰੂ ਕਰਦੇ ਆ, ਮਤਲਬ ਭਲੇ ਲਈ ਲੋਕਾਂ ਦੇ ਕੁਝ ਵੀ ਕਰਦੇ ਆ ਜਜ਼ਬਾਤੀ ਹੋ ਕੇ, ਤਾਂ ਉਹਦੇ ਨਾਲ ਆਪਣਾ ਟਾਈਮ ਵੀ ਬਹੁਤ ਜ਼ਿਆਦਾ ਵੇਸਟ ਹੁੰਦਾ, ਆਪਣਾ ਪੈਸਾ ਵੀ ਵੇਸਟ ਹੁੰਦਾ ਤੇ ਕਈ ਵਾਰੀ ਸਹੀ ਚੀਜ਼ ਸਹੀ ਥਾਂ ਤੇ ਪਹੁੰਚ ਵੀ ਨਹੀਂ ਸਕਦੀ ਜਾਂ ਸਹੀ ਚੀਜ਼ਾਂ ਆਪਾਂ ਕਹਿ ਦਈਏ ਸਹੀ ਬੰਦਿਆਂ ਤੱਕ ਜਿਹੜੇ ਲੋੜਵੰਦ ਆ ਉਹਨਾਂ ਤੱਕ ਆਪਾਂ ਤੋਂ ਪਹੁੰਚਿਆ ਵੀ ਨਹੀਂ ਜਾਂਦਾ ਹੁੰਦਾ। ਸੋ ਇਸ ਕਰਕੇ ਕੁਝ ਗੱਲਾਂ ਜਿਹੜੀਆਂ ਧਿਆਨ ਗੋਚਰੇ ਨੇ ਆਪਣੇ, ਜਿੰਨੇ ਵੀ ਆਪਾਂ ਜਜ਼ਬਾਤੀ ਬੰਦੇ ਆ ਜਾਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਆ, ਤਾਂ ਆਪਣੇ ਇਹ ਧਿਆਨ ਰੱਖਣ ਯੋਗ ਗੱਲਾਂ ਨੇ ਜਿਹੜੀਆਂ ਮੈਂ ਕੁਝ ਨੋਟ ਕੀਤੀਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਗਾ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਇਹ ਗੱਲਾਂ ਤੇ ਗੌਰ ਮੇਰਾ ਵੀਰ ਜ਼ਰੂਰ ਕਰਿਓ। ਤੇ ਇਸ ਤੋਂ ਇਲਾਵਾ ਉਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜੇ ਉੱਥੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਜਾ ਕੇ, ਕਿਸੇ ਪੱਖੋਂ ਵੀ, ਪੈਸੇ ਪੱਖੋਂ ਜਾਂ ਆਪ ਜਾ ਕੇ ਮਦਦ ਕਰ ਰਹੇ ਨੇ ਜਾਂ ਜਿਵੇਂ ਕਿਵੇਂ ਵੀ ਮਦਦ ਕਰ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਜਿਹੜੇ ਹੜ੍ਹ ਪੀੜਤ ਪਿੰਡ ਹੈਗੇ, ਲਗਭਗ ਕਈ ਸੌ ਪਿੰਡ ਪੰਜਾਬ ਦੇ ਪਾਣੀ ਦੇ ਵਿੱਚ ਮੰਨ ਲਓ ਵੀ ਘਿਰੇ ਹੋਏ ਹੈਗੇ। ਘਿਰੇ ਹੋਏ ਕਹਿਣ ਤੋਂ ਭਾਵ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਵੜਿਆ ਹੋਇਆ ਉਹਨਾਂ ਦੇ। ਉਹਨਾਂ ਦਾ ਜੋ ਵੀ ਜ਼ਰੂਰੀ ਸਮਾਨ ਬਹੁਤ ਥਾਈਂ ਖਰਾਬ ਹੋ ਗਿਆ, ਖਾਣ ਪੀਣ ਖਰਾਬ ਹੋ ਗਿਆ, ਬਹੁਤ ਥਾਈਂ ਤਾਂ 6-6, 7-7 ਫੁੱਟ ਪਾਣੀ ਆ, ਪਸ਼ੂ ਡੁੱਬ ਗਏ, ਘਰ-ਬਾਰ ਬਰਬਾਦ ਹੋ ਗਏ। ਉਹਨਾਂ ਨੂੰ ਰੈਸਕਿਊ ਕਰਕੇ ਮਤਲਬ ਬਾਹਰ ਲਿਆਂਦਾ ਗਿਆ, ਕਈ ਉੱਥੇ ਬੈਠੇ ਆ, ਮਤਲਬ ਇਸ ਤਰ੍ਹਾਂ ਬੁਰਾ ਹਾਲ ਆ। ਸੋ ਆਪਾਂ ਟਾਈਮ ਦੀ ਸਿਚੁਏਸ਼ਨ ਸਮਝਦੇ ਹੋਏ ਅੱਜ ਦੀ ਘੜੀ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਸਿਰਫ ਰੋਟੀ ਤੇ ਰਹਿਣ ਦੀ ਲੋੜ ਆ ਤੇ ਜਾਂ ਫਿਰ ਕੱਪੜੇ ਦੀ ਲੋੜ ਹੈਗੀ। ਅੱਜ ਜੇ ਆਪਾਂ ਉਹਨਾਂ ਲਈ ਮਤਲਬ ਹੋਰ ਚੀਜ਼ਾਂ ਲਾਈਏ ਵੀ ਪੈਸਾ ਜਾਂ ਕੁਝ ਹੋਰ ਚੀਜ਼ਾਂ, ਹਾਲੇ ਇਸ ਚੀਜ਼ ਦੀ ਉਹਨਾਂ ਨੂੰ ਲੋੜ ਨਹੀਂ ਹੈਗੀ। ਉਹਨਾਂ ਨੂੰ ਰਹਿਣ ਲਈ ਜਗ੍ਹਾ ਚਾਹੀਦੀ ਹੈ, ਛੱਤ ਚਾਹੀਦੀ ਆ ਉਹਨਾਂ ਨੂੰ, ਮੰਨ ਲਓ ਮੱਛਰਦਾਨੀਆਂ ਹੋ ਗਈਆਂ, ਕੱਪੜੇ ਹੋ ਗਏ ਪਾਉਣ ਲਈ, ਜਾਂ ਫਿਰ ਉਹਨਾਂ ਨੂੰ ਰੋਟੀ ਪਾਣੀ ਹੋ ਗਿਆ, ਮਤਲਬ ਦੋ ਤਿੰਨ ਟਾਈਮ ਦਾ, ਹਨਾ, ਉਹਨਾਂ ਨੂੰ ਮਤਲਬ ਇਹ ਚੀਜ਼ਾਂ ਦੀ ਲੋੜ ਹੈਗੀ। ਤੇ ਇਸ ਕਰਕੇ ਅੱਜ ਦੀ ਘੜੀ ਆਪਾਂ ਨੂੰ ਸਿਰਫ ਇਹ ਚੀਜ਼ਾਂ ਉਹਨਾਂ ਨੂੰ ਦੇਣ ਬਾਰੇ ਸੋਚਣਾ ਚਾਹੀਦਾ ਹੈਗਾ। ਜਿਹੜਾ ਪੈਸੇ ਦਾ ਜ਼ਿਆਦਾ ਮਹੱਤਵ ਨਹੀਂ ਹੈ, ਕਿਉਂਕਿ ਪੈਸਾ ਦੇਣ ਵਾਲੇ ਤਾਂ ਬਹੁਤ ਦਾਨੀ ਸੱਜਣ ਬੈਠੇ ਹੁੰਦੇ ਹੈਗੇ। ਤੇ ਅੱਜ ਦੀ ਘੜੀ ਆਪਾਂ ਨੂੰ ਉਹਨਾਂ ਦੀ ਫਿਜ਼ੀਕਲ ਸਪੋਰਟ ਦੀ ਵੀ ਲੋੜ ਹੈਗੀ, ਜਿਵੇਂ ਹੁਣ ਆਪਾਂ ਉੱਥੇ ਚੱਲ ਕੇ ਜਾਈਏ, ਉਹਨਾਂ ਦੇ ਦੁੱਖ ਤਕਲੀਫਾਂ ਦੇਖੀਏ, ਇਹ ਵੱਡੀ ਲੋੜ ਅੱਜ ਦੀ ਘੜੀ ਆਪਾਂ ਨੂੰ। ਸੋ ਇਹਦੇ ਨਾਲ ਕੀ ਹੁੰਦਾ ਗਾ ਕਿ ਜਦੋਂ ਆਪਾਂ ਉੱਥੇ ਜਾਵਾਂਗੇ, ਆਪਾਂ ਨੂੰ ਪਤਾ ਲੱਗੂ, ਉਹਨਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗੂ, ਆਪਾਂ ਨੂੰ ਇਹ ਪਤਾ ਲੱਗੂ ਕਿਹੜੀ ਚੀਜ਼ ਇੱਥੇ ਹੈਗੀ ਹੈ, ਕਿਹੜੀ ਹੈ ਹੀ ਨਹੀਂ। ਇਹ ਪਤਾ ਲੱਗੂ ਵੀ ਕਿੱਥੇ ਮਤਲਬ ਚੀਜ਼ ਜ਼ਿਆਦਾ ਪਹੁੰਚ ਰਹੀ ਹੈ, ਕਿੱਥੇ ਨਹੀਂ ਪਹੁੰਚ ਰਹੀ। ਕਈ ਵਾਰੀ ਇਹ ਹੁੰਦਾ ਵੀ ਅਸੀਂ ਪਹਿਲੇ ਦਿਨ ਹੀ ਆਪਣੇ ਮੰਨ ਲਓ ਵੀ ਸਾਰਾ ਸਮਾਨ ਲੈ ਜਾਂਦੇ ਹਾਂ, ਆਪਾਂ ਸੱਚੀ ਭਾਵਨਾ ਨਾਲ ਜਾਂਦੇ ਹੁੰਦੇ ਹਾਂ, ਬਿਲਕੁਲ ਇਸ 'ਚ ਕੋਈ ਉਹ ਨਹੀਂ ਹੁੰਦਾ। ਆਪਾਂ ਸਾਰਾ ਸਮਾਨ ਲੈ ਜਾਂਦੇ ਹਾਂ ਵੀ ਇਕੱਠਾ ਕਰਕੇ, ਯਾਰ ਵੀ ਆਪਾਂ ਚਲੋ ਮਦਦ ਕਰ ਆਈਏ, ਤਿਲ ਫੁੱਲ ਜੋ ਵੀ ਆਪਾਂ ਤੋਂ ਹੁੰਦੀ ਹੈਗੀ।
ਉੱਥੇ ਜਾ ਕੇ ਕੀ ਹੁੰਦਾ ਜੀ, ਉੱਥੇ ਜਾ ਕੇ ਆਪਾਂ ਮੰਨ ਲਓ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਹਨੂੰ ਕਿਹਦੇ ਤੱਕ ਸਮਾਨ ਪਹੁੰਚਿਆ, ਕਿਹਦੇ ਤੱਕ ਨਹੀਂ ਪਹੁੰਚਿਆ, ਕਿੱਥੇ ਆਪਾਂ ਪਹੁੰਚਾਉਣਾ। ਜਿਹੜਾ ਵੀ ਆਪਾਂ ਨੂੰ ਰਾਹ 'ਚ ਬੈਠਾ ਮਿਲ ਗਿਆ ਜਾਂ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ 'ਚ ਬੈਠਾ ਮਿਲ ਗਿਆ, ਹੋ ਸਕਦਾ ਉਹਦੇ ਤੱਕ ਬਹੁਤ ਬੰਦੇ ਪਹੁੰਚ ਚੁੱਕੇ ਹੋਣ, ਆਪਾਂ ਵੀ ਉੱਥੇ ਹੀ ਵਰਤਾ ਕੇ ਵਾਪਸ ਆ ਜਾਈਏ। ਸੋ ਇਹ ਚੀਜ਼ਾਂ ਮਤਲਬ ਬਹੁਤ ਥਾਈਂ ਵਾਪਰਦੀਆਂ ਨੇ, ਅਕਸਰ ਹੀ ਆਪਾਂ ਦੇਖਦੇ ਹਾਂ ਵੀ ਜਿੱਥੇ ਵੀ ਕਿਤੇ ਆਪਾਂ ਮਦਦ ਕਰਦੇ ਹਾਂ, ਇਹ ਚੀਜ਼ਾਂ ਬਹੁਤ ਥਾਈਂ ਵਾਪਰਦੀਆਂ ਨੇ। ਮੈਂ ਪਿਛਲੇ ਵਾਰੀ ਜਦੋਂ 2 ਸਾਲ ਪਹਿਲਾਂ ਨਾਲੀ 'ਚ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ ਸੀ, ਕਈ ਪਿੰਡ ਡੁੱਬੇ ਸੀ, ਉਦੋਂ ਉੱਥੇ ਵੀ ਜਾ ਕੇ ਦੇਖਿਆ, ਉਹਨਾਂ ਦੀਆਂ ਵੀ ਇਹੀ ਸਮੱਸਿਆਵਾਂ ਸੀਗੀਆਂ। ਜਿੱਥੇ ਪਾਣੀ ਸੀਗਾ, ਇੱਕ ਕਲੋਨੀਆਂ ਸੀਗੀਆਂ ਸਰਦੂਲਗੜ੍ਹ ਦੇ ਵਿੱਚ, ਮਤਲਬ ਅੰਦਰ ਜਾ ਕੇ ਜਿੱਥੇ 8-8 ਫੁੱਟ ਪਾਣੀ ਸੀਗਾ, ਉੱਥੇ ਵੀ ਬੰਦੇ ਫਸੇ ਹੋਏ ਸੀਗੇ, ਉਹਨਾਂ ਤੱਕ ਕੋਈ ਨਹੀਂ ਪਹੁੰਚ ਰਿਹਾ ਸੀ। ਜਿਹੜੇ ਬਾਹਰ-ਬਾਹਰ ਮੰਨ ਲਓ ਵੀ ਜਿੱਥੇ ਥੋੜ੍ਹਾ ਬਹੁਤਾ ਪਾਣੀ ਸੀ ਘਰਾਂ 'ਚ, ਜਾਂ ਮੰਨ ਲਓ ਵੀ ਨੇੜੇ ਤੇੜੇ ਪਾਣੀ ਲੱਗਿਆ ਸੀ ਜਾਂ ਜਿਹਦੀਆਂ ਫਸਲਾਂ ਡੁੱਬੀਆਂ ਸੀ, ਉਹਨਾਂ ਤੱਕ ਸਾਰੇ ਪਹੁੰਚ ਰਹੇ ਸੀਗੇ। ਸੋ ਅਕਸਰ ਹੀ ਇੱਕ ਤਾਂ ਇਹ ਦਿੱਕਤਾਂ ਆਉਂਦੀਆਂ ਨੇ। ਇਹ ਆਪਾਂ ਨੂੰ ਮੰਨ ਲਓ ਵੀ ਆਪਾਂ ਸਾਰਾ ਇਕੱਠਾ ਸਾਰੀਆਂ ਦਾ ਹੱਲ ਤੁਹਾਨੂੰ ਦੱਸ ਦਿਆਂਗੇ, ਸਾਰੀਆਂ ਦਾ ਹੱਲ ਕੀ ਆ। ਇੱਕ ਤਾਂ ਇਹ ਬਿਪਤਾ ਆਉਂਦੀ, ਦਿੱਕਤ ਆਉਂਦੀ ਹੁੰਦੀ ਹੈਗੀ। ਦੂਜੀ ਗੱਲ ਬਾਈ ਜੀ, ਆਪਾਂ ਨੂੰ ਇਹ ਚੀਜ਼ ਮੈਨੇਜ ਕਰਨ ਦਾ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਆਪਾਂ ਨੂੰ ਇਹ ਮਤਲਬ ਡਿਸਾਈਡ ਕਰਨਾ ਪਊਗਾ ਆਪਾਂ ਨੂੰ ਪਾਰਟ ਦੇ ਵਿੱਚ, ਜਿਵੇਂ ਪਹਿਲਾਂ ਆਪਾਂ ਕਿਹੜਾ ਕੰਮ ਕਰ ਸਕਦੇ ਹਾਂ, ਉਸ ਤੋਂ ਬਾਅਦ 'ਚ ਕਿਹੜਾ ਤੇ ਥਰਡ ਕਿਹੜਾ। ਹੁਣ ਜਿਹੜਾ ਪਹਿਲਾਂ ਜਿਵੇਂ ਆਪਾਂ ਗੱਲ ਕਰਕੇ ਹਟੇ, ਹੁਣ ਉਹਨਾਂ ਨੂੰ ਰੋਟੀ, ਕੱਪੜਾ ਤੇ ਮਕਾਨ, ਤਿੰਨ ਚੀਜ਼ਾਂ ਦੀ ਲੋੜ ਆ, ਜਾਂ ਦਵਾਈ ਹੈ ਨਾ, ਜਾਂ ਫਿਰ ਮਤਲਬ ਇਸ ਤਰ੍ਹਾਂ ਦੀ ਸਹੂਲਤ ਦੀ ਉਹਨਾਂ ਨੂੰ ਲੋੜ ਹੈਗੀ। ਮੰਨ ਲਓ ਵੀ ਅੱਜ ਦੀ ਘੜੀ ਜਦੋਂ ਪਾਣੀ ਹਟ ਗਿਆ, ਪਿੱਛੇ ਉਹਨਾਂ ਦੇ ਘਰ ਮਤਲਬ ਆਮ ਹੋ ਗਏ, ਮਿੱਟੀ ਨੰਗੀ ਹੋ ਗਈ, ਪਾਣੀ ਸਾਰਾ ਮੁੜ ਗਿਆ, ਉਦੋਂ ਬਾਅਦ ਉਹਨਾਂ ਨੂੰ ਜ਼ਰੂਰਤਾਂ ਸ਼ੁਰੂ ਹੋਣਗੀਆਂ। ਉਹਨਾਂ ਦੀ ਫਸਲ ਮਰ ਗਈ, ਉਹਨਾਂ ਨੂੰ ਫਾਈਨੈਂਸ਼ਲੀ ਵੀ ਲੋੜ ਪਊਗੀ ਪੈਸੇ ਦੀ। ਉਹਨਾਂ ਦੀ ਮੰਨ ਲਓ ਵੀ ਵਾਹਣ ਉੱਚੇ ਨੀਵੇਂ ਹੋ ਗਏ, ਮਿੱਟੀ ਖੋਰ ਕੇ ਲਿਆ ਕੇ ਦਰਿਆ ਨੇ ਸਿੱਟਤੀ ਜਾਂ ਕਿਤੇ ਦਰਿਆ ਨੇ ਟੋਏ ਪਾਤੇ, ਉਹਨੂੰ ਪੱਧਰਾ ਕਰਕੇ ਤਾਂ ਕਿ ਕਣਕ ਬੀਜਣ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਵਾਹਣ ਪੱਧਰਾ ਹੋ ਜੇ, ਉਦੋਂ ਉਹਨਾਂ ਨੂੰ ਫਿਰ ਟਰੈਕਟਰਾਂ ਟਰਾਲੀਆਂ ਦੀ ਵੀ ਲੋੜ ਪਊ, ਬੰਦਿਆਂ ਦੀ ਮੈਨ ਪਾਵਰ ਦੀ ਵੀ ਲੋੜ ਪਊ, ਕਿਉਂਕਿ ਉਹ ਬੰਦੇ ਖੁਦ ਟੁੱਟ ਚੁੱਕੇ ਹੁੰਦੇ। ਆਪਾਂ ਨਹੀਂ ਕਹਿੰਦੇ ਵੀ ਯਾਰ ਵੀ ਉਹ ਖੁਦ ਕਰ ਲੈਣਗੇ ਜਾਂ ਉਹਨਾਂ ਨੂੰ ਪੈਸੇ ਦੇ ਦਿਓ, ਨਹੀਂ ਕਰ ਸਕਦੇ ਉਹ, ਉਹਨਾਂ ਨੂੰ ਕਰਕੇ ਦੇਣਾ ਪਊਗਾ। ਜਿਹਤੇ ਐਡੀ ਵੱਡੀ ਮੁਸੀਬਤ ਆਈ ਹੋਵੇ ਯਾਰ ਵੀ ਆਪਾਂ ਨੂੰ ਪਤਾ ਹੈ ਨਾ ਕੀ ਹਾਲ ਹੋਊਗਾ। ਹੋ ਸਕਦਾ ਉਹਨਾਂ ਦਾ ਪਸ਼ੂ ਡੰਗਰ ਰੁੜ ਗਿਆ ਹੋਵੇ, ਤਾਂ ਹੋ ਸਕਦਾ ਉਹਨਾਂ ਨੂੰ ਮੱਝਾਂ ਲੈ ਕੇ ਦੇਣੀਆਂ ਪੈ ਜਾਣ, ਜਾਂ ਫਿਰ ਹੋ ਸਕਦਾ ਵੀ ਉਹਨਾਂ ਦਾ ਘਰ ਹੀ ਢਹਿ ਜਾਣ, ਘਰ ਪਾੜ ਜਾਣ, ਡਿੱਗ ਪੈਣ, ਹੋ ਸਕਦਾ ਕਿਸੇ ਦਾ ਘਰ ਪਾਉਣਾ ਪੈ ਜੇ, ਉਹਨਾਂ ਦੀ ਕਣਕ ਸਾਰੀ ਭਿੱਜ ਗਈ ਹੋਵੇ, ਆਟਾ ਦਾਲ ਸਭ ਕੁਛ ਜੋ ਵੀ ਰਾਸ਼ਨ ਘਰੇ ਹੈ ਉਹਨਾਂ ਦਾ, ਮਤਲਬ ਬਿਜਲੀ ਫਿਟਿੰਗ ਸਭ ਕੁਛ ਖਰਾਬ ਹੋ ਗਿਆ ਹੋਵੇ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਉਸ ਤੋਂ ਬਾਅਦ ਚ ਲੋੜ ਪਊ ਜਦੋਂ ਪਾਣੀ ਸੁੱਕ ਗਿਆ। ਸੋ ਦੋ ਗੱਲਾਂ ਕਿਹੜੀਆਂ ਡਿਸਾਈਡ ਹੁੰਦੀਆਂ? ਪਹਿਲੀ ਗੱਲ, ਅੱਜ ਉਹਨਾਂ ਨੂੰ ਲੋੜ ਆ ਰੋਟੀ, ਕੱਪੜਾ, ਮਕਾਨ ਤੇ ਦਵਾਈਆਂ ਦੀ। ਉਸ ਤੋਂ ਬਾਅਦ ਚ ਉਹਨਾਂ ਨੂੰ ਲੋੜ ਪਊਗੀ ਤੁਹਾਡੀ ਮੈਨ ਪਾਵਰ ਦੀ ਵੀ ਲੋੜ ਪਊਗੀ, ਉਸ ਤੋਂ ਬਾਅਦ ਤੁਹਾਨੂੰ ਫਾਈਨੈਂਸ਼ੀਅਲੀ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪਊਗੀ। ਇਹ ਸੈਕੰਡ ਪਾਰਟ ਆ। ਜਾਂ ਫਿਰ ਜਿਹੜੇ ਪਸ਼ੂ ਮੰਨ ਲਓ ਵੀ ਬਚਾ ਕੇ ਉਹਨਾਂ ਨੇ ਰੈਸਕਿਊ ਕਰਕੇ ਬਾਹਰ ਲਿਆਂਦੇ ਪਾਣੀ ਚੋਂ, ਜਿਹੜੇ ਮੰਨ ਲਓ ਵੀ ਬਾਹਰ ਲਿਆਂਦੀਆਂ ਮੱਝਾਂ, ਉਹਨਾਂ ਨੂੰ ਹਰੇ ਚਾਰੇ ਦੀ ਲੋੜ ਆ ਗਈ, ਇਹ ਚੀਜ਼ ਆਪਾਂ ਹੁਣ ਭੇਜ ਸਕਦੇ ਹੈਗੇ। ਪਰ ਇਹ ਚੀਜ਼ਾਂ ਆਪਾਂ ਸੰਭਵ ਤਾਂ ਹੀ ਕਰ ਸਕਾਂਗੇ ਵੀ ਜੇ ਉਸ ਤੋਂ ਪਹਿਲਾਂ ਹਰ ਪਿੰਡ ਦਾ, ਜਿਹੜੇ ਵੀ ਪਿੰਡ ਦੇ ਵਿੱਚੋਂ ਬੰਦੇ ਚਾਹੁੰਦੇ ਆ ਯਾਰ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਆ, ਉਹ ਪਿੰਡ ਚੋਂ ਇੱਕ ਇੱਕ ਦੋ ਦੋ ਬੰਦੇ ਟੀਮ ਬਣਾ ਕੇ, ਪੰਜ ਸੱਤ ਬੰਦਿਆਂ ਦਾ ਗਰੁੱਪ ਬਣਾ ਕੇ, ਚਾਹੇ ਗੱਡੀ ਲੈ ਜਾਣ ਚਾਹੇ ਜੀਪ ਲੈ ਜਾਣ, ਮਤਲਬ ਜੀਪ ਲੈ ਜਾਣ ਜ਼ਿਆਦਾ ਬੈਟਰ ਆ, ਕਿਉਂਕਿ ਜੀਪ ਥੋੜ੍ਹਾ ਗੋਡੇ ਗੋਡੇ ਜਾਂ ਉਹ ਦੂਸਰੇ ਪਾਣੀ 'ਚ ਵੀ ਲੰਘ ਜੂਗੀ, ਪਰ ਫਿਰ ਗੱਡੀ ਦਾ ਖੜ੍ਹਨ ਦਾ ਖਤਰਾ ਰਹਿੰਦਾ, ਆਪਦੇ ਨੁਕਸਾਨ ਹੋ ਜਾਂਦਾ। ਉੱਥੇ ਜਾ ਕੇ ਇੱਕ ਚੱਕਰ ਜ਼ਰੂਰ ਮਾਰ ਕੇ ਆਓ ਮੇਰਾ ਵੀਰ ਪਹਿਲਾਂ, ਕਿਉਂਕਿ ਉਹਦੇ ਨਾਲ ਇਹ ਆ ਵੀ ਜੇ ਤੁਸੀਂ ਉੱਥੇ ਜਾ ਕੇ ਚੱਕਰ ਮਾਰ ਕੇ ਆਓਗੇ ਤਾਂ ਤੁਹਾਨੂੰ ਪਤਾ ਲੱਗ ਜੂ ਯਾਰ ਵੀ ਕਿਹੜੀ ਚੀਜ਼ ਦੀ ਕਮੀ ਹੈ, ਕਿਹੜੀ ਚੀਜ਼ ਹੁਣ ਚਾਹੀਦੀ ਹੈ, ਕਿਹੜੀ ਚੀਜ਼ ਦੀ ਨਹੀਂ ਲੋੜ ਹੈਗੀ। ਹੁਣ ਪੈਸੇ ਉੱਥੇ ਜਿੰਨੇ ਮਰਜ਼ੀ ਚੱਕੀ ਫਿਰ ਉਹਨਾਂ ਨੇ ਪੈਸੇ ਹੀ ਕਰਨੇ ਆ, ਉਹ ਆਪਦਾ ਘਰ-ਬਾਰ ਉਹਨਾਂ ਦਾ ਉਜੜਿਆ ਪਿਆ ਅੱਜ ਦੀ ਘੜੀ ਤਾਂ ਵੀ ਘਰੋਂ ਬਾਹਰ ਹੋਏ ਬੈਠੇ ਹੈਗੇ ਵਿਚਾਰੇ, ਉਹਨਾਂ ਨੇ ਪੈਸੇ ਹੀ ਕਰਨੇ ਆ, ਪੈਸੇ ਕਿੱਥੇ ਚਲਾਉਣਗੇ ਜਾ ਕੇ? ਉਹ ਤਾਂ ਬੈਠੇ ਆ ਕਿਤੇ ਜਿੱਥੇ ਉਹਨਾਂ ਨੂੰ ਮੰਨ ਲਓ ਕੋਈ ਟੈਂਟ ਮਿਲ ਗਿਆ ਜਾਂ ਕਿਸੇ ਦਾ ਘਰ ਮਿਲ ਗਿਆ ਜਾਂ ਕਿਤੇ ਗੁਰੂ ਘਰ ਮਿਲ ਗਿਆ ਜਾਂ ਜਿੱਥੇ ਵੀ ਮੰਨ ਲਓ ਵੀ ਜਗ੍ਹਾ ਮਿਲ ਗਈ, ਉਹ ਅੱਜ ਦੀ ਘੜੀ ਤਾਂ ਉਹ ਟਾਈਮ ਪਾਸ ਕਰ ਰਹੇ ਆ, ਦਿਨ ਟਪਾ ਰਹੇ ਆ, ਵੇਟ ਕਰ ਰਹੇ ਆ ਕਦੋਂ ਪਾਣੀ ਘਟੂਗਾ। ਸੋ ਇਹ ਹੋ ਜਾਣਗੇ ਆਪਣੇ ਮੇਨ ਕੰਮ। ਜਦੋਂ ਆਪਾਂ ਇੱਕ ਗੇੜਾ ਲਾ ਕੇ ਆਵਾਂਗੇ ਉਹਨਾਂ ਦੇ ਉੱਥੇ ਜਾ ਕੇ ਆਵਾਂਗੇ, ਆਪਾਂ ਦੇਖ ਕੇ ਆਵਾਂਗੇ ਵੀ ਯਾਰ ਆਹ ਚੀਜ਼ਾਂ ਤਾਂ ਉੱਥੇ ਬਹੁਤ ਨੇ, ਆਹ ਘਾਟ ਆ, ਬੱਚਿਆਂ ਨੂੰ ਆਹ ਚਾਹੀਦਾ, ਛੋਟੇ ਬੱਚੇ ਆ, ਕਿੰਨਾ ਦੁੱਧ ਚਾਹੀਦਾ ਯਾਰ ਦੁੱਧ ਨਹੀਂ ਜਾ ਰਿਹਾ, ਜਾਂ ਬਾਕੀ ਤਾਂ ਸਾਰਾ ਕੁਝ ਬਹੁਤ ਆ, ਜਾਂ ਦੁੱਧ ਬਹੁਤ ਜਾ ਰਿਹਾ ਜਾਂ ਬਾਕੀ ਸੀ, ਇਹ ਚੀਜ਼ਾਂ ਫਿਰ ਆਪਾਂ ਨੂੰ ਲੋੜ ਪਊਗੀ, ਆਪਾਂ ਨੂੰ ਧਿਆਨ ਚ ਆਜੂ, ਫਿਰ ਆਪਾਂ ਪਿੰਡ ਚੋਂ ਇਹ ਚੀਜ਼ਾਂ ਲਿਜਾ ਸਕਦੇ ਹਾਂ। ਜੇ ਫਿਰ ਕਈ ਵਾਰੀ ਕੀ ਹੁੰਦਾ ਕਿ ਉੱਥੇ ਜਿਹੜੇ ਹੜ੍ਹ ਪੀੜਤ ਏਰੀਏ ਹੁੰਦੇ ਆ, ਅੱਜ ਕੱਲ੍ਹ ਵੀਡੀਓ ਚੱਲ ਰਹੀਆਂ ਨੇ, ਲੋਕ ਜਜ਼ਬਾਤੀ ਹੁੰਦੇ ਆ, ਬਹੁਤ ਪਹੁੰਚ ਜਾਂਦੇ ਹੈਗੇ, ਅਤੇ ਜਦੋਂ 2-4 ਦਿਨਾਂ ਬਾਅਦ ਪਾਣੀ ਸੁੱਕ ਗਿਆ, ਵੀਡੀਓ ਬੰਦ ਹੋ ਜਾਣਗੀਆਂ, ਕੋਈ ਨਵਾਂ ਮੁੱਦਾ ਚੱਲ ਪਊ, ਲੋਕ ਭੁੱਲ ਜਾਣਗੇ, ਉਦੋਂ ਉਹਨਾਂ ਦੀ ਕਿਸੇ ਨੇ ਸਾਰ ਨਹੀਂ ਪੁੱਛਣੀ। ਉਹ ਚੀਜ਼ਾਂ ਜਿਹੜੇ ਵੀ ਆਪਣੇ ਮੰਨ ਲਓ ਵੀ ਬੰਦੇ ਸਿੰਸੀਅਰ ਆ, ਉਹ ਚੀਜ਼ਾਂ ਨੋਟ ਕਰਕੇ ਰੱਖੋ ਕਿ ਇੱਕ ਵਾਰੀ ਜਿਹੜੇ ਲੋਕ ਹੁਣ ਮਦਦ ਕਰਨ ਦੇ ਆ ਉਹਨਾਂ ਨੂੰ ਹੁਣ ਕਰ ਲੈਣ ਦਿਓ, ਵੀ ਜੇ ਉੱਥੇ ਬਹੁਤ ਜ਼ਿਆਦਾ ਰਸ਼ ਆ, ਚਲੋ ਜੇ ਕਮੀ ਹੈ ਕਿਤੇ ਉੱਥੇ ਪਹੁੰਚੋ, ਜੇ ਰਸ਼ ਆ ਤਾਂ ਹਾਲੇ ਖੜ੍ਹ ਜਾਓ, ਤੁਸੀਂ ਵੇਟ ਕਰੋ। ਜਦੋਂ ਵੀਡੀਓ ਬੰਦ ਹੋ ਗਈਆਂ, ਥੋੜ੍ਹਾ ਜਿਹਾ ਲੋਕਾਂ ਦਾ ਧਿਆਨ ਹਟ ਜਾਂਦਾ ਗਾ, ਜਾਂ ਵੀ ਮਤਲਬ ਪਾਣੀ ਸੁੱਕ ਗਿਆ ਤਾਂ ਲੋਕਾਂ ਨੂੰ ਇਹ ਲੱਗਦਾ ਆਫਤ ਚਲੀ ਗਈ, ਪਰ ਉਹਨਾਂ ਦੇ ਤਾਂ ਆਫਤ ਓਡੀ ਹੀ ਰਹਿਣੀ ਹੈ ਜਿੰਨਾ ਟਾਈਮ ਉਹਨਾਂ ਦਾ ਸਾਰਾ ਕੁਛ ਨੋਰਮਲ ਨਹੀਂ ਹੁੰਦਾ ਗਾ। ਸੋ ਉਦੋਂ ਫਿਰ ਆਪਾਂ ਨੂੰ ਉਹਨਾਂ ਦਾ, ਜਿਵੇਂ ਤੁਹਾਨੂੰ ਦੱਸਿਆ ਵੀ ਮੱਝਾਂ ਵੀ ਮਰੀਆਂ ਹੋ ਸਕਦੀਆਂ, ਉਹਨਾਂ ਦੀਆਂ ਤਰ ਗਈਆਂ ਹੋ ਸਕਦੀਆਂ, ਘਰ ਢਹਿ ਗਏ ਹੋ ਸਕਦੇ ਆ, ਬਿਜਲੀ ਖਰਾਬ ਹੋ ਗਈ ਹੋ ਸਕਦੀ ਆ, ਤੂੜੀ ਤੰਦ ਅਤੇ ਕਣਕ, ਆਟਾ, ਦਾਲ ਸਭ ਕੁਛ ਖਰਾਬ ਹੋ ਗਿਆ ਹੋ ਸਕਦਾ ਗਾ। ਸੋ ਇਹ ਚੀਜ਼ਾਂ ਦੀ ਉਦੋਂ ਫਿਰ ਆਪਾਂ ਨੂੰ ਲੋੜ ਪਊਗੀ। ਇਸ ਤੋਂ ਜਿਹੜੀ ਮੈਂ ਸਭ ਤੋਂ ਵੱਡੀ ਬੇਨਤੀ ਕਰਨਾ ਚਾਹੁੰਦਾ ਕਿ ਅੱਗੇ ਤੋਂ ਹੜ੍ਹ ਨਾ ਆਉਣ, ਮਤਲਬ ਇਹ ਹੜ੍ਹ ਤਾਂ ਆ ਚੁੱਕੇ ਆ, ਪਰ ਗਾਹਾਂ ਤੋਂ ਇਹੋ ਜਿਹੀ ਮੁਸੀਬਤ ਨਾ ਆਵੇ। ਮੈਂ ਇਹ ਚੀਜ਼ ਲਈ ਜ਼ਿਆਦਾ ਜ਼ੋਰ ਦੇ ਰਿਹਾ ਵੀ ਮਤਲਬ ਕਿਉਂਕਿ ਇਹ ਚੀਜ਼ ਆਪਾਂ ਨੂੰ ਇਹ ਆ ਵੀ ਕਿਸੇ ਨੂੰ ਘਰੋਂ ਉੱਜੜਨਾ ਹੀ ਨਾ ਪਵੇ ਅਤੇ ਫਿਰ ਆਪਾਂ ਨੂੰ ਹੈਲਪ ਲੈ ਕੇ ਪਹੁੰਚਣਾ ਹੀ ਨਾ ਪਵੇ, ਕਿਉਂ ਵਿਚਾਰੇ ਉਹ ਘਰੋਂ ਉੱਜੜਨ। ਅੱਗੇ ਤੋਂ ਉਹਨਾਂ ਨੂੰ ਮਤਲਬ ਪੁੱਛੋ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਇੱਥੋਂ ਇੱਥੋਂ ਬੰਨ੍ਹ ਟੁੱਟਦਾ, ਇੱਥੋਂ ਛੇਤੀ ਤਰ ਜਾਂਦਾ, ਇੱਥੇ ਇੰਨੇ ਇੰਨੇ ਫੁੱਟ ਪਾਣੀ ਹੁੰਦਾ। ਉਹਨਾਂ ਤੋਂ ਸਾਰਾ ਕੁਛ ਪੁੱਛ ਕੇ ਜਿਹੜੇ ਉਹਨਾਂ ਦੇ ਧੁੱਸੀ ਬੰਨ੍ਹ ਜਿਹਨੂੰ ਕਹਿੰਦੇ ਹੁੰਦੇ ਆ, ਮੈਂ ਦੇਖਿਆ ਸੀ ਇੱਕ ਵਾਰੀ ਫਿਲਮ ਦੀ ਸ਼ੂਟਿੰਗ ਕਰ ਰਹੇ ਸੀਗੇ ਰਾਵੀ 'ਤੇ, ਉਦੋਂ ਮੈਂ ਉਹ ਧੁੱਸੀ ਬੰਨ੍ਹ ਦੇਖਿਆ, ਉਹ ਬਹੁਤ ਪਿੱਛੇ ਹਟ ਕੇ ਕਿਲੋ ਕਿਲੋ ਡੇਢ ਡੇਢ ਕਿਲੋਮੀਟਰ 'ਤੇ ਪਿੱਛੇ ਹਟ ਕੇ ਹੁੰਦੇ ਆ ਕਈ ਵਾਰੀ ਬੰਨ੍ਹ ਉਹ ਦਰਿਆ ਤੋਂ, ਅਤੇ ਉਹ ਮੰਨ ਲਓ ਵੀ ਇੰਨੇ ਪੱਕੇ ਉਹਨਾਂ ਦੇ ਉੱਤੋਂ ਦੀ ਪਹੀ ਹੁੰਦੀ ਹੈ ਜਾਂ ਵੀ ਉਹ ਬਣਾਏ ਹੁੰਦੇ ਆ ਪੂਰੇ ਮਤਲਬ ਕਹਿ ਲਈਏ ਵੀ ਸਖਤ ਬਣਾਏ ਹੁੰਦੇ ਆ ਉਹ ਲਤੜ ਲਤੜ ਕੇ, ਤੇ ਉਹ ਬਹੁਤ ਉੱਚੇ ਹੁੰਦੇ ਹੈਗੇ। ਉਹ ਪਾਣੀ ਪਾਰ ਕਰ ਕਰ ਆਇਆ ਹੋਇਆ ਹੈਗਾ, ਉਹ ਪਾਣੀ ਮਤਲਬ ਉਹ ਟੁੱਟੇ ਹੋਏ ਹੈਗੇ। ਜੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲਾ ਕੇ ਤਾਂ ਵੀ ਉਹਨਾਂ ਤੋਂ ਪੁੱਛ ਕੇ ਜਾਂ ਉਹਨਾਂ ਦੀ ਚਲੋ ਨਾਲ ਲਾ ਕੇ ਮੈਨ ਪਾਵਰ ਥੋੜ੍ਹੀ ਬਹੁਤੀ ਦੇ ਸਕਦੇ, ਹੋਰ ਤਾਂ ਬਾਕੀ ਤਾਂ ਜਿਹਦੇ ਘਰ ਉੱਜੜ ਜਾਵੇ ਫਾਈਨੈਂਸ਼ੀਅਲੀ ਤਾਂ ਕਿੰਨਾ ਕੁ ਮਦਦ ਕਰਦਾ ਹੁੰਦਾ। ਤਾਂ ਉੱਥੇ ਮੰਨ ਲਓ ਵੀ ਉਹਨੂੰ ਉਹ ਬੰਨਾਂ ਨੂੰ ਘੱਟੋ ਘੱਟ 5-5 7-7 ਫੁੱਟ ਜਿੰਨਾ ਕੁ ਉਹਨਾਂ ਨੂੰ ਪਤਾ ਹੋਵੇ ਵੀ ਇੰਨਾ ਕੁ ਪਾਣੀ ਚੜ੍ਹਦਾ ਹੁੰਦਾ, ਵੱਧ ਤੋਂ ਵੱਧ ਚੜ੍ਹਿਆ ਐਤਕੀ ਵੀ ਇੰਨਾ ਪਾਣੀ ਚੜ੍ਹਿਆ ਸੀਗਾ ਜਾਂ ਇੰਨਾ ਉੱਤੋਂ ਦੀ ਟੱਪ ਗਿਆ ਬੰਨ੍ਹ ਦੇ, ਤਾਂ ਉਹ ਬੰਨਾਂ ਨੂੰ 5-5 ਫੁੱਟ ਜਾਂ 7-7 ਫੁੱਟ ਉੱਚੇ ਕਰਕੇ ਉਹਨਾਂ ਦੇ ਉੱਤੋਂ ਦੀ ਪ੍ਰੋਪਰ ਲੀਹਾ ਬਣਾਇਆ ਜਾਵੇ। ਤਾਂ ਸਰਕਾਰ ਨੂੰ ਉਸ ਤੋਂ ਬਾਅਦ 'ਚ ਇਹ ਵੀ ਕਿਹਾ ਜਾਵੇ ਵੀ ਇਹਦੇ ਉੱਤੇ ਸੜਕ ਬਣਾ ਦਿਓ ਤਾਂ ਕਿ ਕਦੇ ਬਾਅਦ ਵਿੱਚ ਨੌਬਤ ਨਾ ਆਵੇ ਇਸ ਚੀਜ਼ ਦੀ। ਕਿਉਂਕਿ ਅਦਰਵਾਈਜ਼ ਕੀ ਹੁੰਦਾ ਵੀ ਜਦੋਂ ਆਪਾਂ ਮੰਨ ਲਓ ਵੀ ਇੱਕ ਵਾਰੀ ਆਪਾਂ ਹੁਣ ਹੈਲਪ ਕਰਤੀ, ਬੰਨ੍ਹ ਉੱਥੇ ਦੇ ਉੱਥੇ ਰਹਿ ਗਏ, ਉਹਨਾਂ ਦਾ ਫਾਈਨੈਂਸ਼ੀਅਲੀ ਕੰਡੀਸ਼ਨ ਪਹਿਲਾਂ ਹੀ ਕਮਜ਼ੋਰ ਹੋਈ ਹੁੰਦੀ ਹੈਗੀ, ਉਹ ਫਿਰ ਉੱਤਾ ਨਹੀਂ ਕਰਦੇ ਵੀ ਯਾਰ ਇੱਥੇ ਹੁਣ ਮਿੱਟੀ ਲਾਈਏ ਨਾ ਲਾਈਏ, ਵੀ ਚੱਲ ਦੇਖੀ ਜਾਊ। ਇੱਕ ਇਹ ਹੁੰਦਾ ਵੀ ਆਪਣਾ ਏਕਾ ਨਹੀਂ ਬਣਦਾ ਹੁੰਦਾ ਵੀ ਆਪਸ 'ਚ ਪਿੰਡਾਂ 'ਚ ਜਿਹੜੇ ਬੰਦੇ ਬਾਹਰੋਂ ਆਏ ਹੁੰਦੇ ਉਹ ਏਕਾ ਕਰ ਸਕਦੇ ਹੁੰਦੇ ਹੈਗੇ, ਮਤਲਬ ਮਦਦ ਕਰਨ ਜਾਂ ਜੋ ਵੀ ਹੈਲਪ ਕਰਨ ਉਹਨਾਂ ਦੀ, ਤਾਂ ਉਹ ਏਕਾ ਕਰਕੇ ਉਹ ਬੰਨਾਂ ਨੂੰ 5-5 7-7 ਫੁੱਟ ਉੱਚੇ ਕਰ ਦੇਣ ਤਾਂ ਕਿ ਭਵਿੱਖ ਦੇ ਵਿੱਚ ਦੁਬਾਰੇ ਕਦੇ ਇਹੋ ਜਿਹੀ ਨੌਬਤ ਨਾ ਆਵੇ ਵੀ ਉਹਨਾਂ ਦਾ ਬੰਨ੍ਹ ਹੀ ਨਾ ਟੁੱਟੇ। ਤੇ ਬਾਕੀ ਮਤਲਬ ਜਦੋਂ 1-2 ਸਾਲ ਫਸਲਾਂ ਹੋ ਜਾਣਗੀਆਂ, ਉਹਨਾਂ ਨੂੰ ਆਪੇ ਸੈੱਟ ਹੋ ਜਾਣਗੇ, ਫਿਰ ਚਾਹੇ ਉਹਨਾਂ ਨੂੰ ਉੱਚੇ ਵੀ ਤੇ ਚੌੜੇ ਵੀ ਹੋਰ ਕੀਤੇ ਜਾਣ, ਜਿਵੇਂ 20-20 ਫੁੱਟ ਬੰਨ੍ਹ ਚੌੜਾ ਕਰਤਾ। ਤੇ ਇਹ ਇੰਡੀਅਨ ਗੌਰਮੈਂਟ ਦੀ ਨਲਾਇਕੀ ਤਾਂ ਹੈ ਹੀ ਹੈ, ਪੰਜਾਬ ਗੌਰਮੈਂਟ ਦੀ ਵੀ ਨਲਾਇਕੀ ਕਹਿ ਲਓ ਵੀ ਜਿਹੜੀ ਅਸੀਂ 15-20 ਫੁੱਟ ਉੱਚੀ ਸੜਕ ਬਣਾ ਸਕਦੇ ਹਾਂ, 20-20 ਫੁੱਟ ਚੌੜੀ, 20-20 ਕਿਹੜੇ 40-40 ਫੁੱਟ ਚੌੜੀ ਸੜਕ ਬਣਾ ਸਕਦੇ ਹੈਗੇ। ਭਾਰਤਮਾਲਾ ਰੋਡ ਕੱਢਤਾ ਜੀ, ਫਲਾਨਾ ਰੋਡ ਕੱਢਤਾ, ਹਜ਼ਾਰਾਂ ਕਿਲੋਮੀਟਰਾਂ ਤੱਕ। ਇਹ ਤਾਂ ਸਾਰੇ ਹੀ ਦਰਿਆਵਾਂ ਤਾਂ ਟੋਟਲੀ 500 ਕਿਲੋਮੀਟਰ ਮੇਰੇ ਹਿਸਾਬ ਨਾਲ ਤਿੰਨਾਂ ਦਾ ਏਰੀਆ ਬਣੂਗਾ ਜੇ ਆਪਾਂ ਮੰਨ ਲਓ ਵੀ ਉੱਚਾ ਕਰਨਾ ਹੋਵੇ। ਜੇ 15-20 ਫੁੱਟ ਉੱਚੀ ਹਜ਼ਾਰਾਂ ਕਿਲੋਮੀਟਰ ਸੜਕ ਤੇ ਮਿੱਟੀ ਪਾਈ ਜਾ ਸਕਦੀ ਆ ਸੜਕ ਬਣਾਉਣ ਵਾਸਤੇ, ਤਾਂ ਇਹ 5-5 ਫੁੱਟ ਮਿੱਟੀ ਕਿਉਂ ਨਹੀਂ ਪਾਈ ਜਾ ਸਕਦੀ? ਉਹ ਵੀ ਜਸਟ ਉਹ 40-40 50-50 ਫੁੱਟ ਚੌੜੀ ਮਿੱਟੀ ਪਾਉਣੀ ਹੁੰਦੀ ਹੈਗੀ, 100-100 ਫੁੱਟ ਚੌੜੀ ਮਿੱਟੀ ਪਾਉਣੀ ਹੁੰਦੀ ਹੈਗੀ। ਇਹ ਤਾਂ ਜਸਟ ਪਾਉਣੀ ਮਿੱਟੀ 7-8 ਫੁੱਟ ਚੌੜੀ ਹੋਊਗੀ, ਤੇ ਇਹ ਕਿਉਂ ਨਹੀਂ ਪੈ ਸਕਦੇ ਸਿਰਫ 300-400 ਕਿਲੋਮੀਟਰ ਤੇ ਲੰਬੇ ਏਰੀਏ ਤੇ? ਪਰ ਇਹ ਸਾਡੀਆਂ ਸਰਕਾਰਾਂ ਕਦੇ ਵੀ ਕੁਛ ਨਹੀਂ ਕਰਨਗੀਆਂ, ਇਹ ਸਾਨੂੰ ਆਪੇ ਕਰਨਾ ਪੈਣਾ ਹੈਗਾ, ਸਾਨੂੰ ਪਤਾ। ਤੇ ਮੈਂ ਇਸ ਗੱਲ ਦੇ ਵਿੱਚ ਸਰਕਾਰ ਨੂੰ ਬਰੀ ਨਹੀਂ ਕਰਨਾ ਚਾਹੁੰਦਾ, ਉਹ ਤੁਸੀਂ ਆਪੇ ਹਿਸਾਬ ਕਿਤਾਬ ਕਰ ਲਿਓ। ਪਰ ਮੇਰਾ ਤਾਂ ਮਕਸਦ ਇਹ ਹੈ ਕਿ ਦੁਬਾਰਾ ਕਿਸੇ ਦਾ ਘਰ ਨਾ ਡੁੱਬੇ, ਦੁਬਾਰਾ ਕੋਈ ਘਰੋਂ ਨਾ ਉਜੜੇ, ਕਿਸੇ ਦਾ ਘਰ ਡੁੱਬੇ ਨਾ, ਕਿਸੇ ਦੀਆਂ ਮੱਝਾਂ ਨਾ ਮਰਨ, ਕਿਸੇ ਦਾ ਫਸਲ ਨਾ ਮਰੇ, ਤਾਂ ਕਿ ਵੀ ਮਤਲਬ ਐਡੀ ਵੱਡੀ ਆਫਤ, ਬੰਦੇ ਵੀ ਮਰੇ ਆ ਕਿੰਨੇ, ਤੇ ਸਾਰਾ ਕੁਛ ਹੀ ਹੁੰਦਾ। 24-25 ਬੰਦਿਆਂ ਦੀ ਮੇ ਵੀ ਮੌਤ ਹੋ ਚੁੱਕੀ ਆ ਹੁਣ ਤੱਕ ਹੜ੍ਹਾਂ ਕਾਰਨ ਡੁੱਬ ਕੇ। ਸੋ ਇਸੇ ਕਰਕੇ ਇਹ ਮੇਰੀਆਂ ਬੇਨਤੀਆਂ ਸੀਗੀਆਂ ਕੁਛ।
ਸੋ ਜਿਹੜੇ ਵੀ ਭਰਾ ਮਤਲਬ ਹੈਲਪ ਕਰਨਾ ਚਾਹੁੰਦੇ ਆ, ਉਹਨਾਂ ਦੀ ਜੀ ਸਦਕੇ ਕਰੋ, ਪਰ ਥੋੜ੍ਹੀਆਂ ਜਿਹੀਆਂ ਗੱਲਾਂ ਧਿਆਨ ਰੱਖੋ। ਸਭ ਤੋਂ ਪਹਿਲਾ ਪੁਆਇੰਟ ਇਹ ਨੋਟ ਕਰ ਲਓ ਕਿ ਸਭ ਤੋਂ ਪਹਿਲਾਂ ਉੱਥੇ ਜਾ ਕੇ ਆਉਣਾ ਜਿੱਥੇ ਆਪਾਂ ਮਦਦ ਲੈ ਕੇ ਜਾਣੀ ਹੈ। ਪਿੰਡ ਦੇ ਵਿੱਚ ਆ ਕੇ ਬਾਅਦ 'ਚ ਆਪਾਂ ਗੱਲ ਕਰਨੀ ਹੈ ਵੀ ਆਪਾਂ ਮਦਦ ਕਰਨੀ ਹੈ। ਸਭ ਤੋਂ ਪਹਿਲਾਂ ਇੱਕ ਗੇੜਾ ਮਾਰ ਕੇ ਆਓ ਉੱਥੇ, ਉੱਥੇ ਦੇਖੋ ਕਿਹੜੀਆਂ ਚੀਜ਼ਾਂ ਦੀ ਕਮੀ ਹੈ, ਕਿਹੜੀਆਂ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਅਸੀਂ ਕਰ ਸਕਦੇ ਹਾਂ, ਕਿਹੜੀਆਂ ਚੀਜ਼ਾਂ ਦੂਜੇ ਕਰ ਰਹੇ ਆ, ਕਿਹੜੀਆਂ ਅਸੀਂ ਨਹੀਂ ਕਰ ਸਕਦੇ, ਕਿਹੜੀਆਂ ਅਸੀਂ ਕਰ ਸਕਦੇ ਹਾਂ ਦੂਜੇ ਨਹੀਂ ਕਰ ਸਕਦੇ, ਜਾਂ ਵੀ ਕਿਹੜੀਆਂ ਚੀਜ਼ਾਂ ਦੂਜੇ ਨਹੀਂ ਕਰ ਸਕਦੇ ਅਸੀਂ ਕਰ ਸਕਦੇ ਹਾਂ। ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਇਹ ਚੀਜ਼ਾਂ ਲੈ ਕੇ ਅਸੀਂ ਜੇ ਚਾਹੀਏ ਤਾਂ ਵੀ ਅਸੀਂ ਜੀ ਸਦਕੇ ਮਦਦ ਕਰ ਸਕਦੇ ਹਾਂ। ਅਦਰਵਾਈਜ਼ ਇੱਥੋਂ ਟਰਾਲੀ ਭਰ ਕੇ ਲੈ ਜਾਓ ਤੇ ਉੱਥੇ ਬਾਹਰ ਜਿੱਥੇ ਜੇ ਪਾਣੀ ਆ ਗਿਆ ਉੱਥੇ ਜੇ ਵੰਡ ਕੇ ਮੁੜ ਆਓ, ਉਸ ਚੀਜ਼ ਦਾ ਮੇਰੇ ਹਿਸਾਬ ਨਾਲ ਕੋਈ ਦਮ ਨਹੀਂ ਹੋਣਾ, ਕਿਉਂਕਿ ਉੱਥੇ ਤਾਂ ਬਹੁਤ ਬੰਦੇ ਪਹੁੰਚ ਜਾਂਦੇ ਆ, ਉਸ ਤੋਂ ਅੱਗੇ ਜਾਣ ਵਾਲੇ ਵਿਰਲੇ ਹੁੰਦੇ ਆ ਤੇ ਉਸ ਤੋਂ ਜਮਾਂ ਡੂੰਘੇ 'ਚ ਜਾਣ ਵਾਲੇ ਦਰਿਆਵਾਂ ਦੇ ਕੰਢਿਆਂ ਦੇ ਕੋਲੇ ਉਹ ਤਾਂ ਵਿਰਲਿਆਂ ਤੇ ਵੀ ਕੋਈ ਟਾਵਾਂ ਨਿੱਤਰਦਾ ਹੋਊਗਾ। ਸੋ ਇਸ ਕਰਕੇ ਮੇਰੀਆਂ ਇਹ ਬੇਨਤੀਆਂ ਸੀਗੀਆਂ ਤੇ ਇਹਨਾਂ ਨੂੰ ਜੀ ਗੌਰ ਜ਼ਰੂਰ ਕਰਿਓ ਤੇ ਚੰਗੀ ਭਾਵਨਾ ਉਹਨਾਂ ਦਾ ਧੰਨਵਾਦ ਬੰਦਿਆਂ ਦਾ ਜਿਨ੍ਹਾਂ ਦਾ ਵੀ ਦਿਲ ਕਰਦਾ ਵੀ ਅਸੀਂ ਮਦਦ ਕਰੀਏ, ਚਾਹੇ ਤੁਸੀਂ ਮਤਲਬ ਫਿਜ਼ੀਕਲੀ ਮਦਦ ਕਰੋ, ਚਾਹੇ ਤੁਸੀਂ ਕੋਈ ਸਾਧਨ ਦਿਓ, ਚਾਹੇ ਤੁਸੀਂ ਕੋਈ ਪੈਸਾ ਦਿਓ, ਲੀੜਾ ਕੱਪੜਾ ਦਿਓ, ਜੋ ਵੀ ਦਿਓ। ਸੋ ਧੰਨਵਾਦ ਸਾਰਿਆਂ ਦਾ।